ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਵਿਖੇ ਟੇਕਿਆ ਮੱਥਾ। ਥਾਣਾ ਸਦਰ ਅੰਮ੍ਰਿਤਸਰ ਦੇ ਇਲਾਕੇ ਵਿੱਚ ਹੋਏ ਫਾਇਰਿੰਗ ਮਾਮਲੇ ਵਿੱਚ ਤਿੰਨ ਦੋਸ਼ੀ ਗ੍ਰਿਫਤਾਰ। ਪੰਜਾਬ ਬਚਾਓ ਯਾਤਰਾ ਪਹੁੰਚੀ ਜੰਡਿਆਲਾ ਗੁਰੂ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੀ ਅਗਵਾਈ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਸ਼੍ਰੋਮਣੀ ਅਕਾਲੀ ਦਲ ਵੱਲੋਂ ਕੱਢੀ ਜਾ ਰਹੀ ਪੰਜਾਬ ਬਚਾਓ ਯਾਤਰਾ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦੁਰਗਿਆਣਾ ਤੀਰਥ ਦੇ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਵਿਖੇ ਮੱਥਾ ਟੇਕਿਆ। ਇਸ ਮੌਕੇ ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ, ਹਲਕਾ ਦੱਖਣੀ ਦੇ ਇੰਚਾਰਜ ਤਲਬੀਰ ਸਿੰਘ ਗਿੱਲ ਅਤੇ ਸਾਬਕਾ ਕੌਂਸਲਰ ਦਿਲਬਾਗ ਸਿੰਘ ਗਿੱਲ ਵੀ ਉਹਨਾਂ ਦੇ ਨਾਲ ਸਨ। ਦੁਰਗਿਆਣਾ ਕਮੇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਜਿਸ ਵਿੱਚ ਸੁਧੀਰ ਸ਼੍ਰੀਧਰ, ਵਿਮਲ ਅਰੋੜਾ, ਡਾਕਟਰ ਰਾਕੇਸ਼ ਸ਼ਰਮਾ, ਵਿਜੇ ਖੰਨਾ, ਗੁਲਸ਼ਨ ਕੋਹਲੀ, ਵਿਧੂ ਪੁਰੀ, ਸੋਹਰ ਸ਼ਰਮਾ ਆਦਿ ਹਾਜ਼ਰ ਸਨ।
ਸਾਰੇ ਧਰਮਾਂ ਦੇ ਪਵਿੱਤਰ ਸਥਾਨ ਉਹਨਾਂ ਨੇ ਕਰੋੜਾਂ ਰੁਪਏ ਲਾ ਕੇ ਪੰਜਾਬ ਦੇ ਖਜ਼ਾਨੇ ਤੋਂ ਉਹਨਾਂ ਨੇ ਸਜਾਏ। ਜੋ ਜੋ ਕਿਸੇ ਧਰਮ ਨੂੰ ਕੁਛ ਚੀਜ਼ ਦੀ ਲੋੜ ਹੁੰਦੀ ਸੀ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਅੱਗੇ ਹੋ ਕੇ ਕਰਦੇ ਸੀ। ਆਪਾਂ ਹੁਣ ਦੁਰਗਿਆਣਾ ਮੰਦਿਰ ਬੈਠੇ ਹਾਂ। ਮੈਨੂੰ ਯਾਦ ਹੈ ਜਦੋਂ ਸੰਗਤ ਅੰਮ੍ਰਿਤਸਰ ਸਾਹਿਬ ਆਏ ਤੇ ਸੰਗਤ ਨੇ ਬੇਨਤੀ ਕੀਤੀ ਕਿ ਦੁਰਗਿਆਣਾ ਮੰਦਿਰ ਦੀ ਬਿਊਟੀਫਿਕੇਸ਼ਨ ਵਾਸਤੇ ਸਾਨੂੰ ਕੋਈ ਪਲਾਨ ਕਰਕੇ ਦਿਓ। ਤੇ ਮੈਨੂੰ ਉਦੋਂ ਯਾਦ ਹੈ ਜੋਸ਼ੀ ਜੀ ਦੀ ਡਿਊਟੀ ਲਾਈ ਗਈ ਸੀ ਤੇ ਟੀਮ ਦੀ, ਤੇ ਮੇਰੇ ਨਾਲ ਉਹਨਾਂ ਨੇ ਮਿਲ ਕੇ ਅਸੀਂ ਪਲਾਨ ਬਣਾਇਆ ਤੇ ਕਈ ਸੌ ਕਰੋੜ ਰੁਪਇਆ ਇੱਥੇ, 150 ਕਰੋੜ ਰੁਪਇਆ ਤਕਰੀਬਨ ਅਸੀਂ ਡਿਵੈਲਪਮੈਂਟ ਪਲਾਨ ਬਣਾ ਕੇ ਇੱਥੇ ਇੰਪਲੀਮੈਂਟ ਕੀਤਾ।
ਤਕਰੀਬਨ 150।
ਅਫਸੋਸ ਇਸ ਗੱਲ ਦਾ ਹੈ ਕਿ ਪਾਰਕਿੰਗ ਵਾਸਤੇ।
ਪਾਰਕਿੰਗ ਵਾਸਤੇ। 22 ਕਰੋੜ ਰੁਪਏ।
22 ਕਰੋੜ ਪਾਰਕਿੰਗ, ਕਈ ਚੀਜ਼ਾਂ ਵਾਸਤੇ। ਪਰ ਜਦੋਂ ਸਰਕਾਰ ਚਲੇ ਜਾਂਦੀ ਹੈ, ਮੈਂ ਦੇਖਿਆ ਕੁਆਲਿਟੀ ਉਹਨਾਂ ਨੇ ਜਮਾਂ ਹੀ ਖਰਾਬ ਕਰ ਦਿੱਤੀ। ਉਵੇਂ ਰਾਮ ਤੀਰਥ ਅੰਮ੍ਰਿਤਸਰ ਸਾਹਿਬ ਵਿੱਚ, ਉੱਥੇ ਵੀ ਕਰੋੜਾਂ ਰੁਪਏ ਲਾ ਕੇ ਬਾਦਲ ਸਾਹਿਬ ਨੇ ਸੇਵਾ ਸੰਭਾਲ ਕੀਤੀ। ਉਵੇਂ ਗੁਰੂ ਰਵਿਦਾਸ ਜੀ ਮਹਾਰਾਜ ਦੇ ਸਥਾਨ ਖੁਰਾਲਗੜ੍ਹ ਤੇ ਉਵੇਂ ਦਰਬਾਰ ਸਾਹਿਬ ਦੇ ਸਾਹਮਣੇ ਵੀ। ਦੇਖੋ, ਪੰਜਾਬ ਇੱਕ ਇਹੋ ਜਿਹਾ ਸੂਬਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਬਾਰਡਰ ਦਾ ਸੂਬਾ ਹੈ ਤੇ ਦੇਸ਼ ਆਪਣਾ ਇਹੋ ਜਿਹਾ ਜਿੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ। ਆਹ ਦੇਸ਼ ਸਾਰਿਆਂ ਦਾ ਹੈ, ਆਪਣਾ ਸਾਰਿਆਂ ਦਾ ਹੈ ਤੇ ਪੰਜਾਬ ਦੀ ਤਰੱਕੀ ਤਾਂ ਹੀ ਹੋ ਸਕਦੀ ਹੈ ਕਿ ਆਪਾਂ ਸਾਰੇ ਭਰਾਵਾਂ ਵਾਂਗੂ ਰਹੀਏ, ਇੱਕ ਪਰਿਵਾਰ ਵਾਂਗੂ ਰਹੀਏ, ਅਮਨ ਸ਼ਾਂਤੀ ਰਹੇ ਪੰਜਾਬ ਵਿੱਚ, ਤਾਂ ਹੀ ਪੰਜਾਬ ਦੀ ਤਰੱਕੀ। ਆਪਾਂ ਨੂੰ ਇੱਕ ਲੋੜ ਹੈ ਆਪਣੀ ਖੇਤਰੀ ਪਾਰਟੀ ਦੀ, ਕਿਉਂਕਿ ਜਿੰਨੀਆਂ ਵੀ ਦਿੱਲੀ ਤੋਂ ਪਾਰਟੀਆਂ ਕੰਟਰੋਲ ਕਰ ਰਹੀਆਂ, ਉਹਨਾਂ ਦਾ ਨਿਸ਼ਾਨਾ ਸੂਬੇ ਦੀ ਤਰੱਕੀ ਨਹੀਂ, ਉਹ ਆਪਣਾ ਦੇਖਦੇ ਆ ਕਿ ਇਹ ਸੂਬੇ ਦੇ ਹੱਕ 'ਚ ਕੋਈ ਫੈਸਲਾ ਨਾ ਕਰ ਦਈਏ ਜਿਹੜਾ ਦੂਜੇ ਸੂਬੇ ਨੂੰ ਨੁਕਸਾਨ ਹੋਵੇ।
ਥਾਣਾ ਸਦਰ ਅੰਮ੍ਰਿਤਸਰ ਦੇ ਇਲਾਕੇ ਵਿੱਚ ਹੋਏ ਫਾਇਰਿੰਗ ਮਾਮਲੇ ਵਿੱਚ ਤਿੰਨ ਦੋਸ਼ੀਆਂ ਅੰਕੁਸ਼, ਰੋਹਨ ਅਤੇ ਸ਼ਹਿਜ਼ਾਦ ਉਰਫ ਸੂਰਜ ਉਰਫ ਸ਼ੈਰੀ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਚੋਂ ਚਾਰ ਖੋਲ ਬਰਾਮਦ ਕੀਤੇ ਗਏ। ਇਹ ਜਾਣਕਾਰੀ ਪ੍ਰੈਸ ਕਾਨਫਰੰਸ ਦੌਰਾਨ ADCP city 2 Prabhjot Singh Virk ਵੱਲੋਂ ਦਿੱਤੀ ਗਈ। ਇਸ ਮੌਕੇ ACP north Varinder Singh Khosa ਵੀ ਉਹਨਾਂ ਦੇ ਨਾਲ ਸਨ।
ਜਿਹੜਾ ਕੱਲ੍ਹ ਰੀਸੈਂਟਲੀ ਕੇਸ ਹੋਇਆ ਸੀਗਾ, ਜਿਹਦੇ ਵਿੱਚ ਕਾਫੀ ਜਿਹੜੀ ਸੈਂਸੇਸ਼ਨਲ ਖਬਰਾਂ ਜਿਹੜੀਆਂ ਸੀਗੀਆਂ ਪ੍ਰੈਸ ਤੋਂ ਲੱਗੀਆਂ ਸੀਗੀਆਂ, ਇਸ ਦੇ ਵਿੱਚ ਅਸੀਂ ਬ੍ਰੇਕ ਥਰੂ ਕੀਤੀ ਹੈਗੀ ਹੈ। ਇਹ ਮੁਕੱਦਮਾ ਨੰਬਰ 20 ਹੈਗਾ, 307 ਦੇ 34 IPC ਦੇ ਆਰਮਜ਼ ਐਕਟ ਦੇ ਤਹਿਤ ਅਸੀਂ ਜਿਹੜਾ ਸੀਗਾ ਦਰਜ ਕੀਤਾ ਹੈ। ਗੁਰਕੀਰਤ ਸਿੰਘ ਜਿਹੜਾ ਇੰਜਰਡ ਸੀਗਾ, ਮਜੀਠਾ ਰੋਡ ਦੇ ਵਿੱਚ ਹੋਇਆ ਸੀਗਾ, ਉਹਦੇ ਵਿੱਚ ਅਸੀਂ ਜਿਹੜਾ ਹੈਗਾ ਅੰਕੁਸ਼ ਪੁੱਤਰ ਜਿਹੜਾ ਹੈਗਾ ਰਾਜਕੁਮਾਰ, ਇਹਨੂੰ ਜਿਹੜਾ ਹੈਗਾ ਫੜ ਲਿਆ, ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੇ ਜਿਹੜੇ ਘਰ ਜਿਹੜਾ ਨੇ ਇੱਟਾਂ ਰੋੜਾਂ ਮਾਰੀਆਂ ਸੀਗੀਆਂ, ਉਹਨਾਂ ਵੀ ਬੰਦੇ ਜਿਹੜੇ ਸੀਗੇ ਉਹ ਵੀ ਫੜ ਲਏ ਹੈਗੇ ਨੇ। ਕ੍ਰਾਸ ਕੇਸ ਦੇ ਵਿੱਚ ਉਹ ਵੀ ਜਿਹੜੇ ਹੈਗੇ ਆ ਰੋਹਨ ਤੇ ਸ਼ਹਿਜ਼ਾਦ ਜਿਹੜੇ ਹੈਗੇ ਆ, ਦੋਨੇ ਬੰਦੇ ਜਿਹੜੇ ਆ ਗ੍ਰਿਫਤਾਰ ਕਰ ਲਏ। ਉਹਨਾਂ ਨੇ ਇਸ ਤਰੀਕੇ ਨਾਲ ਪਿਕਚਰ ਜਿਹੜੀ ਸੀਗੀ ਇੱਕ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਜਿਹੜੀ ਇੱਥੇ ਬਹੁਤ ਵੱਡੀ ਜਿਹੜੀ ਲੜਾਈ ਹੋਈ ਆ, ਇਹ ਹੋਈ ਆ, ਬਟ ਅਲਟੀਮੇਟਲੀ ਸ਼ਾਮਾਂ ਤੱਕ ਅਸੀਂ ਇਹ ਕਨਕਲੂਜਨ ਕੱਢ ਲਿਆ ਸੀਗਾ ਕਿ ਇਹ ਗੱਲ ਜਿਹੜੀ ਹੈਗੀ ਅਲਟੀਮੇਟਲੀ ਇਹ ਜਿਹੜੇ ਹੈਗੇ ਨੇ ਇਹ ਕਹਾਣੀ ਹੋਰ। ਟੋਟਲ ਹੁਣ ਤੱਕ ਜਿਹੜੇ ਹੈਗੇ ਆ, ਜਿਹੜੇ ਇੱਕ ਜਿਹੜਾ ਇੰਜਰਡ ਹੈਗਾ ਉਹ ਤੇ ਦੋ ਹੋਰ, ਇੱਕ ਪਾਸਿਓਂ ਤਿੰਨ ਬੰਦੇ ਫੜੇ ਗਏ ਹੈਗੇ ਨੇ ਤੇ ਇੱਕ ਪਾਸਿਓਂ ਇੱਕ ਬੰਦਾ।
ਪੰਜਾਬ ਬਚਾਓ ਯਾਤਰਾ ਦਾ ਅੱਜ ਚੌਥਾ ਦਿਨ ਹੈ, ਜੋ ਕਿ ਜੰਡਿਆਲਾ ਗੁਰੂ ਪੁੱਜੀ। ਇਸ ਯਾਤਰਾ ਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਵਿਧਾਨ ਸਭਾ ਹਲਕਾ ਇੰਚਾਰਜ ਸਤਿੰਦਰਜੀਤ ਸਿੰਘ ਛੱਜਲਵੱਡੀ ਅਤੇ ਸਮੂਹ ਅਕਾਲੀ ਦਲ ਪਾਰਟੀ ਦੇ ਵਰਕਰ ਕਰ ਰਹੇ ਹਨ। ਉਹਨਾਂ ਆਖਿਆ ਕਿ ਪੰਜਾਬ ਸਰਕਾਰ ਨੇ ਲੋਕਾਂ ਨਾਲ ਕੀਤਾ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਅਤੇ ਸਰਕਾਰ ਹਰ ਫਰੰਟ ਤੇ ਫੇਲ ਸਾਬਿਤ ਹੋ ਰਹੀ ਹੈ।
ਅਜਨਾਲਾ ਹਲਕੇ ਦੇ ਅਟਾਰੀ ਬਾਰਡਰ ਤੋਂ ਅਸੀਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ। ਨੀਲੇ ਕਾਰਡ ਕੱਟੇ ਗਏ ਹੈ, ਸ਼ਗਨ ਬੰਦ ਹੈ, ਪੈਨਸ਼ਨਾਂ ਕੱਟੀ ਗਈਆਂ, ਜਿਹੜੀਆਂ ਐਸਸੀ ਬੱਚਿਆਂ ਦੀ ਸਕਾਲਰਸ਼ਿਪ ਬੰਦ ਕਰ ਦਿੱਤੇ ਹੈ। ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਹੀ ਨਹੀਂ। ਤੁਹਾਡੀਆਂ ਮੰਡੀਆਂ ਬਣਾਈਆਂ, ਤੁਹਾਡੇ ਫੋਕਲ ਪੁਆਇੰਟ ਬਣਾਏ ਹੈ, ਸੜਕਾਂ ਲਿੰਕ ਰੋਡ ਬਣਾਈਆਂ, ਬਿਜਲੀ ਦੇ ਥਰਮਲ ਪਲਾਂਟ ਬਣਾਏ, ਹਾਈਵੇ ਬਣਾਏ, ਏਅਰਪੋਰਟ ਬਣਾਏ, ਸਾਰੇ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ। ਆ ਜਿੰਨੀਆਂ ਸਕੀਮਾਂ ਸੀ, ਆਟਾ ਦਾਲ, ਸ਼ਗਨ, ਪੈਨਸ਼ਨ, ਗਰੀਬਾਂ ਨੂੰ ਤੇ ਕਿਸਾਨਾਂ ਨੂੰ ਜੋ ਵੀ ਸਹੂਲਤ ਸੀ, ਸਾਰੀ ਤੁਹਾਡੀ ਆਪਣੀ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ। ਇਸ ਕਰਕੇ ਆਪਣੇ ਆਪਣੇ ਹੁੰਦੇ ਆ।
ਪਹਿਲਾਂ ਹੀ ਤੁਸੀਂ ਦੇਖੋ ਕਿ ਨੌਜਵਾਨ, ਬਜ਼ੁਰਗ, ਇਸ ਹਲਕੇ ਦੇ ਨਿਵਾਸੀ, ਪਾਰਟੀ ਦੇ ਆਗੂ, ਵਰਕਰ ਕਿੰਨੇ ਉਤਸ਼ਾਹ ਦੇ ਨਾਲ ਕੋਈ ਟਰੈਕਟਰ ਲੈ ਕੇ, ਕੋਈ ਆਪਣੀ ਕਾਰ ਲੈ ਕੇ, ਕੋਈ ਆਪਣਾ ਸਕੂਟਰ ਲੈ ਕੇ, ਹਰ ਤਰ੍ਹਾਂ ਦੇ ਨਾਲ ਲੋਕੀ ਜਿਹੜੇ ਆ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਕਾਫਲੇ ਦਾ ਹਿੱਸਾ ਬਣਨ ਵਾਸਤੇ ਪਹੁੰਚੇ, ਕਿਉਂਕਿ ਜਿਹੜੀ ਯਾਤਰਾ ਦਾ ਮਕਸਦ ਹੈ ਉਹ ਲੋਕਾਂ ਨੂੰ ਸਮਝ ਆਉਣਾ ਸ਼ੁਰੂ ਹੋ ਗਿਆ ਕਿ ਇਸ ਕਰਕੇ ਸਾਰੇ ਮਹਿਸੂਸ ਕਰਦੇ ਆ ਕਿ ਸਮੇਂ ਦੀ ਬਹੁਤ ਵੱਡੀ ਇਸ ਵੇਲੇ ਜ਼ਰੂਰਤ ਹੈ ਕਿ ਸਾਰੇ ਰਲ ਕੇ ਇਕਮੁੱਠ ਹੋਈਏ, ਲਾਮਬੰਦ ਹੋਈਏ ਤੇ ਪੰਜਾਬ ਨੂੰ ਬਚਾਈਏ।
ਜਿੱਥੇ ਦਾ ਧੰਨਵਾਦ ਕਰਦੇ ਆ, ਉੱਥੇ ਸੰਗਤ ਨੇ ਜਿਹੜਾ ਰੋਹ ਅੱਜ ਵੇਖਣ ਦੇ ਵਿੱਚ ਮਿਲਿਆ ਕਿ ਇਹ ਜਿਹੜਾ ਪੰਜਾਬ ਨੂੰ ਬਚਾਉਣ ਵਾਸਤੇ ਬਹੁਤ ਵੱਡੀ ਜਿਹੜੀ ਆ ਅੱਜ ਸਮੇਂ ਦੀ ਲੋੜ ਆ। ਇਹ ਪੰਜਾਬ ਨੂੰ ਬਚਾਉਣ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਬਹੁਤ ਵੱਡੀ ਲਹਿਰ ਲੈ ਕੇ ਸਾਰੇ ਪੰਜਾਬ ਦੇ ਵਿੱਚ ਚੱਲੇ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ।
ਹਰ ਇੱਕ ਇਨਸਾਨ ਦਾ ਕੋਈ ਨਾ ਕੋਈ ਸ਼ੌਂਕ ਹੁੰਦਾ ਹੈ ਅਤੇ ਕੁਝ ਲੋਕ ਆਪਣੇ ਸ਼ੌਂਕ ਨੂੰ ਵਧੀਆ ਢੰਗ ਨਾਲ ਪੂਰਾ ਕਰਦੇ ਹਨ ਅਤੇ ਉਸ ਨੂੰ ਆਪਣਾ ਕਾਰੋਬਾਰ ਬਣਾ ਲੈਂਦੇ ਹਨ। ਸਾਡੀ ਟੀਮ ਨੇ ਟਾਈਮਲੈਸ ਅੰਮ੍ਰਿਤਸਰ ਨੂੰ ਕਵਰ ਕੀਤਾ, ਜਿਸ ਜਗ੍ਹਾ ਹੱਥ ਨਾਲ ਤਿਆਰ ਕੀਤੀਆਂ ਪੇਂਟਿੰਗ ਸਨ ਅਤੇ ਬਣਾਉਣ ਵਾਲੇ ਆਰਟਿਸਟ ਵੀ। ਵੇਖਣ ਵਿੱਚ ਆਇਆ ਕਿ ਕਲਾਕਾਰ ਨੇ ਬਹੁਤ ਵਧੀਆ ਢੰਗ ਨਾਲ ਚਿੱਤਰ ਬਣਾਏ ਸਨ ਅਤੇ ਮਿਹਨਤ ਸਾਫ਼ ਨਜ਼ਰ ਆਈ। ਟਾਈਮਲੈਸ ਅੰਮ੍ਰਿਤਸਰ ਵੱਖ-ਵੱਖ ਉਪਰਾਲੇ ਕਰਦਾ ਹੈ ਅਤੇ ਕਲਾਕਾਰਾਂ ਨੂੰ ਇੱਕ ਮੌਕਾ ਦਿੰਦਾ ਹੈ ਆਪਣੀ ਕਲਾ ਵਿਖਾਉਣ ਦਾ। ਸਾਡੀ ਟੀਮ ਨੂੰ ਜਗ੍ਹਾ ਤੇ ਮੌਜੂਦ ਵਿਅਕਤੀ ਨੇ ਆਪਣੇ ਕੰਮਕਾਰ ਬਾਰੇ ਵਿਸਥਾਰ ਨਾਲ ਦੱਸਿਆ, ਨਾਲ ਹੀ ਤਿਆਰ ਕੀਤੀਆਂ ਪੇਂਟਿੰਗ ਬਾਰੇ ਆਰਟਿਸਟ ਨੇ ਆਪਣੇ ਵਿਚਾਰ ਸਾਂਝੇ ਕੀਤੇ। ਮੁੱਖ ਤੌਰ ਤੇ ਪੰਜਾਬੀ ਭਾਸ਼ਾ ਨੂੰ ਵੱਧ ਤੋਂ ਵੱਧ ਇਸਤੇਮਾਲ ਕਰਨ ਬਾਰੇ ਸੰਦੇਸ਼ ਦਿੱਤਾ।
ਤੇ ਇੱਥੇ ਬੇਸਿਕਲੀ ਟਾਈਮਲੈਸ ਅੰਮ੍ਰਿਤਸਰ ਦਾ ਇਹੀ ਮੋਟਿਵ ਹੈ ਕਿ ਅੰਮ੍ਰਿਤਸਰ ਵਿੱਚ ਆਰਟ ਨੂੰ ਪ੍ਰਮੋਟ ਕਰਨਾ, ਪਲੱਸ ਸਿਟੀ ਨੂੰ ਪ੍ਰਮੋਟ ਕਰਨਾ ਅਤੇ ਆਰਟਿਸਟ ਨੂੰ ਐਨਕਰੇਜ ਕਰਨਾ, because ਤੁਹਾਨੂੰ ਪਤਾ ਹੈ ਕਿ ਅੰਮ੍ਰਿਤਸਰ ਵਿੱਚ ਇੰਨੀ ਆਰਟ ਦੀ ਵੈਲਿਊ ਨਹੀਂ ਹੈ। ਅਤੇ ਇੱਥੇ ਡਿਫਰੈਂਟ ਡਿਫਰੈਂਟ ਇਵੈਂਟਸ ਕੀਤੇ ਜਾਂਦੇ ਆ, ਜਿਸ ਤਰ੍ਹਾਂ ਕਿ ਓਪਨ ਮਾਈਕ ਇਵੈਂਟਸ। ਉਹਦੇ ਵਿੱਚ ਬੇਸਿਕਲੀ ਡਿਫਰੈਂਟ ਆਰਟਿਸਟ, ਜਿਸ ਤਰ੍ਹਾਂ ਕਿ ਕੋਈ ਮਿਊਜ਼ਿਕ ਦਾ ਹੋ ਗਿਆ, ਪੋਇਟਰੀ ਹੋ ਗਈ, ਸ਼ਾਇਰੀ ਹੋ ਗਈ, ਕਮੇਡੀ ਹੋ ਗਈ, ਕੋਈ ਵੀ ਇੱਥੇ ਆ ਕੇ ਆਪਣਾ ਕੀ ਕਹੀਦਾ ਟੈਲੈਂਟ ਸ਼ੋਅ ਕਰ ਸਕਦਾ ਹੈ, ਕਿ ਜਿਹੜਾ ਕਿ ਮਹੀਨੇ 'ਚ ਇੱਕ ਵਾਰੀ ਓਪਨ ਮਾਈਕ ਇਵੈਂਟ ਕੀਤਾ ਜਾਂਦਾ ਹੈ, ਇਰਸਪੈਕਟਿਵ ਆਫ ਐਨੀ ਏਜ, ਕਿਸੇ ਨੂੰ ਜੱਜ ਨਹੀਂ ਕੀਤਾ ਜਾਂਦਾ। ਇਹ ਜਿਹੜਾ ਬੇਸਿਕਲੀ ਵੈਂਚਰ ਹੈਗਾ, ਬੇਸਿਕਲੀ ਇਹ ਨਾਨ ਕਮਰਸ਼ੀਅਲ ਹੈਗਾ, it's a socio commercial basically. ਅਤੇ ਈਵਨ ਕਿ ਇੱਥੇ ਆਰਟ ਐਕਸਪੋਜ਼ ਵੀ ਕੀਤੇ ਜਾਂਦੇ ਹੈਗੇ ਹੈ, ਜਿਹਦੇ ਵਿੱਚ ਡਿਫਰੈਂਟ ਆਰਟਿਸਟ ਆਪਣੀ ਪੇਂਟਿੰਗ ਇੱਥੇ ਡਿਸਪਲੇ ਕਰਦੇ ਹੈ ਅਤੇ ਇੱਥੇ ਦੱਸਿਆ ਜਾਂਦਾ ਹੈ ਕਿ ਆਰਟ ਨੂੰ ਕਿਸ ਤਰ੍ਹਾਂ ਮੋਨੀਟਾਈਜ਼ ਕੀਤਾ ਜਾਂਦਾ ਹੈ। ਪਲੱਸ ਇੱਥੇ ਆਰਟਿਸਟ ਹੈ ਟਿੰਕ ਸਿਜ਼ਲ ਜੀ, ਜਿਨ੍ਹਾਂ ਨੂੰ ਕਾਫੀ ਔਡਰਸ ਵੀ ਮਿਲੇ ਹੈ ਬੇਸਿਕਲੀ, ਅਤੇ ਇਹਨਾਂ ਦਾ ਆਰਟ ਵਰਕ ਬਹੁਤ ਹੀ ਵਧੀਆ ਹੁੰਦਾ ਹੈ। ਅਤੇ ਬੇਸਿਕਲੀ ਸਾਡੇ ਕੋਲ ਕੋ ਵਰਕਿੰਗ ਸਪੇਸ ਵੀ ਹੈ, ਜਿਹੜਾ ਕਿ ਜਿਸ ਤਰ੍ਹਾਂ ਹੁਣ ਕੋਈ ਵਰਕ ਫਰੋਮ ਹੋਮ ਕੰਮ ਕਰਦਾ ਹੈ, ਉਹਨੂੰ ਘਰੋਂ ਕੰਮ ਕਰਨਾ ਚੰਗਾ ਨਹੀਂ ਲੱਗਦਾ, ਅਤੇ ਉਹ ਸਾਡੇ ਉੱਥੇ ਇੱਥੇ ਆ ਕੇ ਆਪਣਾ ਕੰਮ ਵੀ ਕਰ ਸਕਦਾ ਹੈ, ਅਤੇ ਉਹਦੇ ਅਸੀਂ ਬਹੁਤ ਹੀ ਨੋਮੀਨਲ ਚਾਰਜਿਸ ਰੱਖੇ ਹੋਏ ਹੈ। ਈਵਨ ਕਿ ਇੱਥੇ ਅਸੀਂ ਸਟੂਡੀਓ ਵੀ ਬਣਾਇਆ ਹੋਇਆ ਹੈ। ਕੋਈ ਵੀ ਆਰਟਿਸਟ ਆਪਣਾ Song record ਕਰਨਾ ਚਾਹੁੰਦਾ ਹੈ ਜਾਂ ਵੋਕਲ ਰਿਕਾਰਡ ਕਰਨਾ ਚਾਹੁੰਦਾ ਹੈ, ਉਹਦੇ ਵੀ ਅਸੀਂ ਬਹੁਤ ਨੋਮੀਨਲ ਚਾਰਜਿਸ ਲੈਂਦੇ ਹਾਂ।
I'm an artist and I do painting and sketching. I have done MA Fine Arts. So I have exhibited my works at the Timeless Amritsar and I'm also working as a gallery manager here. So मैंने यहाँ पे काफ़ी बार एग्जीबिशन में पार्टिसिपेट किया है and people really appreciate the art. And I my my basically my style is portraiture. I am very fascinated by the faces of the people. The portraits really fascinate me, so I mostly do works in these mediums like oil and acrylics. So I have done a lot of commission works also, and that's what I do. And other than that, the message I want to give to people is that please follow your passion. I started this work as a passion. It was my passion, and then I converted it into my profession.
Creative ਦੇ ਹੋਣ ਦੇ ਨਾਲ ਨਾਲ ਸਾਲ ਦਾ ਜੋ ਐਕਸਪੀਰੀਅੰਸ ਰਿਹਾ ਇੱਥੇ ਆਰਟ ਨੂੰ, ਦੋ ਤਿੰਨ ਆਰਟ ਐਕਸਪੋਜ਼ ਲੱਗੀਆਂ, ਵਰਕਸ਼ੋਪਸ ਹੁੰਦੀਆਂ, ਆਰਟ ਵਰਕਸ਼ੋਪਸ ਹੁੰਦੀਆਂ, ਆਰਟਿਸਟ ਮੀਟਅਪ ਹੁੰਦੇ ਨੇ। ਇੱਥੇ ਵੱਖ ਵੱਖ ਤਰ੍ਹਾਂ ਦੇ ਆਰਟਿਸਟ ਮਿਲਦੇ ਨੇ, ਪੇਂਟਰਸ ਮਿਊਜ਼ਿਕ ਨੂੰ ਮਿਲਦੇ ਨੇ, ਪੇਂਟਰ ਸਿੰਗਰ ਨੂੰ ਮਿਲਦੇ ਨੇ, ਸਿੰਗਰ ਡਾਕੂਮੈਂਟਰੀਜ਼ ਫਿਲਮ ਮੇਕਰਸ ਨੂੰ ਮਿਲਦੇ ਨੇ ਅਤੇ ਇਹਦੇ ਨਾਲ ਹੀ ਜਿਹੜੀ ਆਰਟਿਸਟ ਕਮਿਊਨਿਟੀ ਆ, ਉਹਨੂੰ ਇਨਕਰੇਜਮੈਂਟ ਮਿਲਦੀ ਹੈ।
ਅਸੀਂ ਇਸ ਵੇਲੇ ਖੜ੍ਹੇ ਹਾਂ ਟਾਈਮਲੈਸ ਅੰਮ੍ਰਿਤਸਰ ਵਿੱਚ, ਜਿੱਥੇ ਕਿ ਤੁਸੀਂ ਵੇਖਿਆ ਕਿ ਆਰਟ ਵਰਕ ਨੂੰ ਕਾਫੀ ਪ੍ਰਮੋਟ ਕੀਤਾ ਜਾਂਦਾ ਹੈ। ਨਵੇਂ ਆਰਟਿਸਟ ਹੋਣ ਜਾਂ ਪ੍ਰੋਫੈਸ਼ਨਲ ਆਰਟਿਸਟ ਹੋਣ, ਉਹਨਾਂ ਸਾਰਿਆਂ ਨੂੰ ਇੱਕ ਪਲੈਟਫਾਰਮ ਮਿਲਿਆ ਹੋਇਆ ਹੈ ਜਿੱਥੇ ਕਿ ਆਪਣੀ ਆਰਟ ਦਿਖਾ ਸਕਦੇ ਹੈ ਔਰ ਲੋਕਾਂ ਨੂੰ ਐਗਜ਼ੀਬਿਟ ਕਰ ਸਕਦੇ ਹੈ ਕਿ ਕੀ ਉਹ ਬਣਾਉਂਦੇ ਹਨ। ਤੁਸੀਂ ਸੁਣਿਆ ਇੱਕ ਆਰਟਿਸਟ ਨੂੰ ਕਿ ਜਿਵੇਂ ਆਪਣੇ ਉਹ ਥਾਟਸ ਨੂੰ ਕਿਵੇਂ ਕੈਨਵਸ ਦੇ ਉੱਤੇ ਲੈ ਕੇ ਆਉਂਦੇ ਹਨ ਔਰ ਉਹਨਾਂ ਦੀ ਕੋਸ਼ਿਸ਼ ਇਹੀ ਹੈ ਕਿ ਬੇਸਿਕ ਜਿਹੜੇ ਮੂਡ ਹੁੰਦਾ ਬੰਦੇ ਦਾ ਜਾਂ ਜੋ ਅੰਦਰ ਦੇ ਥਾਟਸ ਹੈਗੇ ਹੈ, ਉਹੀ ਪੇਪਰ ਦੇ ਉੱਤੇ ਨਜ਼ਰ ਆਉਣ। ਵਧੀਆ ਲੱਗਾ ਇਸ ਜਗ੍ਹਾ ਨੂੰ ਵਿਜ਼ਿਟ ਕਰਕੇ ਔਰ ਉਮੀਦ ਕਰਦੇ ਹਾਂ ਕਿ ਸ਼ਹਿਰ ਵਾਸੀ ਜਿਨ੍ਹਾਂ ਨੇ ਇਹ ਚੀਜ਼ ਨਹੀਂ ਦੇਖੀ ਹੈ, ਇਹ ਜਗ੍ਹਾ ਨਹੀਂ ਦੇਖੀ, ਉਹ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਆਉਣ। ਕੈਮਰਾ ਪਰਸਨ ਰਾਕੇਸ਼ ਨਾਲ JP Singh, fast news, Amritsar.
Deputy commissioner Ghanshyam Thori ਅਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ ਆਰੰਭ ਹੋਏ ਵਿਸ਼ੇਸ਼ ਕੈਂਪਾਂ ਦਾ ਜਾਇਜ਼ਾ ਲਿਆ ਗਿਆ। ਉਹਨਾਂ ਲੋਕਾਂ ਨਾਲ ਗੱਲਬਾਤ ਕੀਤੀ ਅਤੇ ਮੌਕੇ ਤੇ ਸ਼ਿਕਾਇਤਾਂ ਦਾ ਨਿਪਟਾਰਾ ਵੀ ਕੀਤਾ।
ਉਹਨਾਂ ਅਪੀਲ ਕੀਤੀ ਕਿ ਹਰ ਸਬ ਡਿਵੀਜ਼ਨ ਵਿੱਚ ਰੋਜ਼ਾਨਾ ਲੱਗਣ ਵਾਲੇ ਕੈਂਪਾਂ ਦਾ ਲੋੜਵੰਦ ਲੋਕ ਵੱਧ ਤੋਂ ਵੱਧ ਲਾਭ ਲੈਣ। ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਅਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਮੁੰਬਈ ਵਿਖੇ ਲੱਗੇ ਦ ਗਿਵ ਕਨਕਲੇਵ ਐਕਸਪੋ ਦੌਰਾਨ 20 ਸਟਾਲ ਐਨਜੀਓਜ਼ ਦੇ ਸਨ, ਜਿਸ ਵਿੱਚ ਪਿੰਗਲਵਾੜਾ ਸੰਸਥਾ ਨੂੰ ਬੁਲਾਇਆ ਗਿਆ ਅਤੇ ਪਿੰਗਲਵਾੜਾ ਸੰਸਥਾ ਨੇ ਵੀ ਆਪਣਾ ਸਟਾਲ ਲਗਾਇਆ। ਇਸ ਸੰਬੰਧੀ ਪਿੰਗਲਵਾੜਾ ਸੰਸਥਾ ਦੇ ਮੁਖੀ ਡਾਕਟਰ ਇੰਦਰਜੀਤ ਕੌਰ ਨੇ ਜਾਣਕਾਰੀ ਸਾਂਝੀ ਕੀਤੀ।
ਜੀਓ ਕਨਵੈਨਸ਼ਨ ਸੈਂਟਰ ਦੇ ਵਿੱਚ ਉਹਨਾਂ ਨੇ ਅਰੇਂਜਮੈਂਟ ਕੀਤਾ ਸੀਗਾ ਔਰ ਉਹਦੇ ਵਿੱਚ ਜਿਹੜੀ ਸਟਾਲ ਸੀ, ਉਹ 3 ਮੀਟਰ ਸਕੁਅਰ ਸੀਗੀ ਤੇ ਉਹਦਾ ਰੇਟ ਸੀਗਾ 1,30,000 ਰੁਪਇਆ ਪਲੱਸ ਟੈਕਸਿਸ। ਜਿਹੜੀਆਂ ਬਹੁਤੀਆਂ ਸੀਗੀਆਂ ਸਟਾਲਾਂ, ਉਹ ਲਾਇਨਸ ਕਲੱਬ ਵਾਲਿਆਂ ਦੀਆਂ ਸੀਗੀਆਂ, ਕੁਛ ਕਾਰਪੋਰੇਟ ਵਾਲਿਆਂ ਦੀਆਂ ਸੀਗੀਆਂ ਤੇ 20 ਐਨਜੀਓ ਇਨਵਾਈਟ ਕੀਤੇ ਸੀ ਉਹਨਾਂ ਚੋਂ, ਜਿਨ੍ਹਾਂ ਚੋਂ ਪਿੰਗਲਵਾੜੇ ਸੰਸਥਾ ਨੂੰ ਵੀ ਇਨਵਾਈਟ ਕੀਤਾ ਸੀ। ਉੱਥੋਂ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਸੀ ਇੰਟਰਨੈਸ਼ਨਲ ਲਾਇਨਸ ਕਲੱਬ ਦੇ, ਅਰਵਿੰਦਰਪਾਲ ਸਿੰਘ, ਉਹਨਾਂ ਨੇ ਕਾਫੀ ਇੰਟਰਸਟ ਲਿੱਤਾ ਤੇ ਕੋਈ ਨਹੀਂ, ਇੱਕ ਸਟਾਲ ਤੁਹਾਨੂੰ ਹੋਰ ਵੀ ਕੰਪਲੀਮੈਂਟਰੀ ਦੇ ਦਿਆਂਗੇ ਅਸੀਂ। ਤਾਂ ਉੱਥੇ ਇੱਕ ਭੁਪਿੰਦਰ ਸਿੰਘ ਕੋਹਲੀ ਸੀ, ਇੱਕ ਸਟਾਲ ਦੇ ਪੈਸੇ ਉਹਨਾਂ ਨੇ ਦਿੱਤੇ ਸਾਨੂੰ 1,30,000 ਰੁਪਈਆ। ਔਰ ਉਸ ਤੋਂ ਬਾਅਦ ਅਸੀਂ ਫਿਰ ਇਹ ਰੱਖਿਆ ਵੀ ਗੁਰਦੁਆਰਿਆਂ ਬਿਨਾਂ ਨਹੀਂ ਸਾਡਾ ਗੁਜ਼ਾਰਾ ਹੈਗਾ, ਜਦੋਂ ਅਸੀਂ ਐਡੀ ਦੂਰ ਜਾਣਾ ਹੈ। ਤੇ ਇਹ ਤਾਂ 27 28 ਨੂੰ ਖਤਮ ਹੋ ਗਈ ਕਹਾਣੀ। ਫਿਰ ਕੁਛ ਸਾਡੀ ਟੀਮ ਦੇ ਮੈਂਬਰ ਉੱਥੇ ਰਹੇ ਤੇ ਅਸੀਂ ਦੋ ਗੁਰਦੁਆਰਿਆਂ 'ਚ ਫਿਰ ਅਸੀਂ ਆਪਣੇ ਨਾਲ ਸ਼ਾਮ ਨੂੰ ਸਾਡਾ ਪ੍ਰੋਗਰਾਮ ਸੀਗਾ ਔਰ ਤਕਰੀਬਨ ਮੇਰਾ ਖਿਆਲ ਸਾਡੀ ਕਲੈਕਸ਼ਨ ਉੱਥੇ 5 ਲੱਖ ਦੇ ਕਰੀਬ ਹੋ ਗਈ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਕੱਢੀ ਜਾ ਰਹੀ ਪੰਜਾਬ ਬਚਾਓ ਯਾਤਰਾ ਦੇ ਸੰਬੰਧ ਵਿੱਚ ਗੇਟ ਭਗਤਾਂ ਵਾਲਾ ਸੰਤ ਨਗਰ ਵਿਖੇ ਪਹੁੰਚਣ ਤੇ ਕ੍ਰਿਸ਼ਨ ਗੋਪਾਲ ਚਾਚੂ ਵੱਲੋਂ ਸਨੀ ਭਾਟੀਆ ਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ, ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ, ਹਲਕਾ ਦੱਖਣੀ ਦੇ ਇੰਚਾਰਜ ਤਲਬੀਰ ਸਿੰਘ ਗਿੱਲ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਕਈ ਲੋਕ ਮੌਜੂਦ ਸਨ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਹੇਠ ਸਮੁੱਚੇ ਪੰਜਾਬ ਦੇ ਵਿੱਚ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ, ਜਿਹਦਾ ਮਕਸਦ ਜਿਹੜੀਆਂ ਦਿੱਲੀ ਤੋਂ ਚੱਲ ਰਹੀਆਂ ਪਾਰਟੀਆਂ ਨੇ, ਪਹਿਲੇ 5 ਸਾਲ ਕਾਂਗਰਸ ਦੇ, ਹੁਣ ਦੇ 2 ਸਾਲ ਹੋ ਗਏ ਆਮ ਆਦਮੀ ਪਾਰਟੀ, ਜਿਨ੍ਹਾਂ ਨੂੰ ਸੁਨੇਹਾ ਦਿੱਲੀ ਤੋਂ ਮਿਲਦਾ ਪੰਜਾਬ ਚਲਾਉਣ ਦਾ, ਉਹਨਾਂ ਤੋਂ ਬਚਣ ਦੇ ਲਈ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਔਰ ਸਮੁੱਚੇ ਪੰਜਾਬੀਆਂ ਨੂੰ ਇਸ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ।
ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਹੜੇ ਸਾਡੇ ਪੰਜਾਬ ਦੇ, ਸਾਰੇ ਆਲ ਇੰਡੀਆ ਦੇ ਪ੍ਰਧਾਨ ਨੇ ਅਕਾਲੀ ਦਲ ਦੇ, ਤਲਬੀਰ ਸਿੰਘ ਜੀ ਗਿੱਲ।
ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਨੇ ਸਾਉਣੀ 2023 ਦੌਰਾਨ ਪਰਾਲੀ ਨੂੰ ਸਭ ਤੋਂ ਵੱਧ ਅੱਗ ਲਗਾਉਣ ਵਾਲੇ ਬਲਾਕ ਮਜੀਠਾ ਦੇ ਪਿੰਡ ਨਵੇਂ ਨਾਗ ਦਾ ਦੌਰਾ ਕੀਤਾ ਅਤੇ ਉਹਨਾਂ ਦੱਸਿਆ ਕਿ ਕੁੱਲ 776 ਪਿੰਡਾਂ ਵਿੱਚੋਂ 280 ਪਿੰਡਾਂ ਵਿੱਚ ਪਰਾਲੀ ਨੂੰ ਅੱਗ ਨਾ ਲਗਾ ਕੇ ਜ਼ੀਰੋ ਬਰਨਿੰਗ ਹੋਈ ਹੈ ਅਤੇ ਵਿੱਤੀ ਸਾਲ 2023-24 ਦੌਰਾਨ ਪਰਾਲੀ ਦੀ ਅੱਗ ਨੂੰ ਰੋਕਣ ਲਈ 885 ਮਸ਼ੀਨਾਂ ਸਬਸਿਡੀ ਤੇ ਕਿਸਾਨਾਂ ਨੂੰ ਮੁਹੱਈਆ ਕਰਵਾਈਆਂ ਗਈਆਂ ਹਨ। ਇੰਟੈਕ ਯੂਨੀਅਨ ਅਤੇ ਆਵਾਜ਼ ਸੱਚ ਦਾ ਮੋਰਚਾ ਵੱਲੋਂ ਨਗਰ ਨਿਗਮ ਦਫ਼ਤਰ ਵਿਖੇ ਸੁਰਿੰਦਰ ਕਮਾਲ ਸੋਨੂ ਦੀ ਅਗਵਾਈ ਵਿੱਚ ਸਰਬੱਤ ਦੇ ਭਲੇ ਲਈ ਰਾਮਾਇਣ ਪਾਠ ਦੇ ਭੋਗ ਪਾਏ ਗਏ ਅਤੇ ਇਸ ਮੌਕੇ ਯੂਨੀਅਨ ਦਾ ਕੈਲੰਡਰ ਵੀ ਰਿਲੀਜ਼ ਕੀਤਾ ਗਿਆ। ਇਸ ਮੌਕੇ ਨਗਰ ਨਿਗਮ ਕਮਿਸ਼ਨਰ ਹਰਪ੍ਰੀਤ ਸਿੰਘ, ਜੁਆਇੰਟ ਕਮਿਸ਼ਨਰ ਸੁਰਿੰਦਰ ਸਿੰਘ, ਸਾਬਕਾ ਐਮਐਲਏ ਸੁਨੀਲ ਦੱਤੀ, ਅਸਿਸਟੈਂਟ ਕਮਿਸ਼ਨਰ ਵਿਸ਼ਾਲ ਵਧਾਵਨ, ਅਸ਼ਵਨੀ ਸ਼ਰਮਾ, ਸੁਸ਼ਾਂਤ ਪਾਟੀਆ, ਆਸ਼ੂ ਨਾਹਰ, ਗੌਰਵ, ਅਵਿਨਾਸ਼ ਸ਼ੈਲਾ ਸਮੇਤ ਯੂਨੀਅਨ ਦੇ ਮੈਂਬਰ ਅਤੇ ਨਗਰ ਨਿਗਮ ਦੇ ਕਰਮਚਾਰੀ ਮੌਜੂਦ ਸਨ। ਆਏ ਹੋਏ ਮਹਿਮਾਨਾਂ ਨੂੰ ਸੁਰਿੰਦਰ ਕੁਮਾਰ ਸੋਨੂ ਵੱਲੋਂ ਸਨਮਾਨਿਤ ਕੀਤਾ ਗਿਆ।
ਅੱਜ ਅਸੀਂ ਨਗਰ ਨਿਗਮ ਦਫ਼ਤਰ ਵਿਖੇ ਪ੍ਰਭੂ ਸ਼੍ਰੀ ਰਾਮ ਰਾਮਚਰਿਤ ਮਾਨਸ ਦਾ ਜਿਹੜਾ ਆ ਆਪਾਂ ਕੱਲ੍ਹ ਜਿਹੜੀ ਉਹਦਾ ਸ਼ੁਰੂਆਤ ਕੀਤੀ ਸੀ, ਅੱਜ ਉਹਦਾ ਸਮਾਪਨ ਸਮਾਗਮ ਹੋਈ। ਨਾਲ ਆਪਾਂ ਜਿਹੜਾ ਅੱਜ ਸਾਲਾਨਾ ਯੂਨੀਅਨ ਦਾ ਜਿਹੜਾ ਕੈਲੰਡਰ ਇੰਟੈਕ ਦਾ, ਉਹ ਰਿਲੀਜ਼ ਮਾਨਯੋਗ ਕਮਿਸ਼ਨਰ ਸਾਹਿਬ ਉਹ ਆਪਾਂ ਰਿਲੀਜ਼ ਕੀਤਾ ਆ, ਕਿਉਂਕਿ ਸ਼ਹਿਰ ਵਾਸੀਆਂ ਤੇ ਦੇਸ਼ ਵਾਸੀਆਂ ਦੀ ਜਿਹੜੀ ਹੈ ਸਿਹਤ ਦੀ ਤੰਦਰੁਸਤੀ ਲਈ ਆਪਾਂ ਇਹ ਹਰ ਸਾਲ ਜਿਹੜਾ ਆ ਆਪਣਾ ਪਾਠ ਕਰਵਾਉਂਦੇ ਆ।
ਵੱਲੋਂ ਹਰ ਸਾਲ ਹੀ ਇਸ ਤਰ੍ਹਾਂ ਹੀ ਲੰਗਰ ਲਗਾ ਕੇ, ਮਹਾਰਾਜ ਜੀ ਦਾ ਪਾਠ ਕਰਾ ਕੇ ਔਰ ਕੈਲੰਡਰ ਰਿਲੀਜ਼ ਕੀਤਾ ਜਾਂਦਾ ਵਾ। ਉਹ ਮੇਰੇ ਭਰਾ ਇੱਥੋਂ ਦੇ ਪ੍ਰਧਾਨ ਨੇ, ਰਣਜੀਤ ਐਵਨਿਊ ਦਫ਼ਤਰ ਦੇ ਆਫੀਸਰ ਦੇ ਜਿੰਨਾ ਵੀ ਕਲੈਰੀਕਲ ਸਟਾਫ ਆ, ਉਹਨਾਂ ਦੇ ਨਾਲ ਚੱਲਦਾ ਵਾ। ਬੜੀ ਵਧੀਆ ਗੱਲ ਆ। ਮੇਰੇ ਭਰਾ ਵੱਡੇ ਸੋਨੂ ਜੀ ਬਹੁਤ ਜੁਝਾਰੂ ਨੇਤਾ ਨੇ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, ਫਾਸਟਵੇ ਮੂਵੀ ਚੈਨਲ ਨੰਬਰ 241 ਤੇ, ਫਾਸਟਵੇ ਮੈਟਰੋ ਚੈਨਲ ਨੰਬਰ 242 ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਖਿਲਚੀਆਂ ਵੱਲੋਂ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ 150 ਗ੍ਰਾਮ ਹੈਰੋਇਨ ਅਤੇ ਇੱਕ ਗੱਡੀ ਬਰਾਮਦ ਕੀਤੀ ਗਈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਮੰਦਿਰ ਸ਼੍ਰੀ ਬਾਬਾ ਬਾਲਕ ਨਾਥ ਜੀ ਹਰੀਪੁਰਾ ਵਿਖੇ ਮੇਲੇ ਦੇ ਸੰਬੰਧ ਵਿੱਚ ਕੀਤਾ ਗਿਆ ਪ੍ਰਭਾਤ ਫੇਰੀ ਦਾ ਆਗਾਜ਼। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू। Funland in your city, unlimited fun.
तुझे देखा हुआ पागल पागल, तेरी body just a bottle bottle। पास आ जाने जा, बन मेरी Yamaha। Let me, let me, let me hit the throttle। Let me make you move। Let me make you move। Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ। Let me make you move। Let me make you move। Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਮੰਦਿਰ ਸ਼੍ਰੀ ਬਾਬਾ ਬਾਲਕ ਨਾਥ ਜੀ ਹਰੀਪੁਰਾ ਗਲੀ ਨੰਬਰ 10 ਵਿਖੇ ਮੰਦਿਰ ਦੇ ਮੁੱਖ ਸੇਵਾਦਾਰ ਬਾਬਾ ਵਸੰਤ ਦਾਸ ਜੀ ਦੀ ਅਗਵਾਈ ਹੇਠ ਵਿਸ਼ਾਲ ਪ੍ਰਭਾਤ ਫੇਰੀ ਕੱਢੀ ਗਈ ਅਤੇ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 27 ਮਾਰਚ ਨੂੰ ਪੋਨਾਹਾਰੀ ਬਾਬਾ ਬਾਲਕ ਨਾਥ ਦਰਬਾਰ ਅਤੇ ਪੀਰ ਨਿਗਾਹੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾਵੇਗੀ, ਜਿਸ ਸੰਬੰਧ ਵਿੱਚ ਪ੍ਰਭਾਤ ਫੇਰੀ ਦਾ ਆਗਾਜ਼ ਕੀਤਾ ਗਿਆ। ਇਸ ਮੌਕੇ ਸੇਵਾਦਾਰ ਸੇਵਾ ਰਾਮ, ਬਲਦੇਵ ਰਾਜ, ਸਰਵਨ, ਬਲਰਾਜ, ਸਨੀ, ਨਰਿੰਦਰ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਸ੍ਰੀ ਸ੍ਰੀ ਬਾਬਾ ਬਾਲਕ ਨਾਥ ਜੀ ਦਾ ਦਰਬਾਰ, ਹਰੀਪੁਰਾ, ਗਲੀ ਨੰਬਰ 10, ਮੰਦਿਰ ਸਿੱਧ ਬਾਬਾ ਬਾਲਕ ਨਾਥ, ਜਿਨ੍ਹਾਂ ਦੇ ਨਾਂ 'ਤੇ ਝੰਡੇ ਚੱਲਦੇ ਆ, ਸ੍ਰੀ ਸ੍ਰੀ 108 ਲਾਲ ਦਾਸ, ਉਹਨਾਂ ਦੇ ਗੜੀ ਸਾਹਿਬਜ਼ਾਦੇ ਸ੍ਰੀ ਸ੍ਰੀ ਵਸਨ ਦਾਸ ਜੀ, ਜੋ ਇਹ ਯਾਤਰਾ ਨੂੰ ਲੈ ਕੇ ਚੱਲਦੇ ਆ। 27 ਮਾਰਚ ਨੂੰ ਚੱਲਦੀ ਹੈ। ਬੜੀ ਬੜੀ ਦੂਰੋਂ ਆਉਂਦੀ ਹੈ, ਜਲੰਧਰ, ਹਰੀਪੁਰਾ, ਦਿੱਲੀ, ਆਊਟ ਆਫ ਸ਼ਿਮਲਾ ਵੀ ਜਿਹੜਾ ਹੁਸ਼ਿਆਰਪੁਰ, ਅੱਜ ਦੇ ਨਾਲ ਦੇ ਸਾਰੇ ਮੁਹੱਲੇ ਮੁਹੱਲੇ।
27 ਮਾਰਚ ਪੌਣਾਹਾਰੀ ਬਾਬਾ ਬਾਲਕ ਨਾਥ ਜੀ ਦੇ ਯਾਤਰਾ ਦੇ ਸੰਬੰਧ ਦੇ ਵਿੱਚ ਪ੍ਰਭਾਤ ਫੇਰੀਆਂ ਜਿਹੜੀਆਂ ਕੱਢੀਆਂ ਗਈਆਂ ਨੇ। ਹਰੀਪੁਰਾ ਗਲੀ ਨੰਬਰ 10 ਬਾਬਾ ਬਾਲਕ ਨਾਥ ਜੀ ਦੇ ਮੰਦਿਰ ਤੋਂ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਨੇ ਤੇ ਬੜਾ ਹੀ ਸੱਚਾ ਤੇ ਸੁੱਚਾ ਦਰਬਾਰ ਹੈ ਹਰੀਪੁਰਾ ਦੇ ਵਿੱਚ ਬਾਬਾ ਬਾਲਕ ਨਾਥ ਜੀ ਦਾ ਬਣਿਆ, ਜਿੱਥੇ ਕਿ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚ ਕੇ ਆਪਣੀ ਮੂੰਹ ਮੰਗੀਆਂ ਮੁਰਾਦਾਂ ਪੂਰੀਆਂ ਕਰ ਰਹੀਆਂ ਨੇ। ਹਰ ਤਰ੍ਹਾਂ ਦੀ ਮੂੰਹ ਮੰਗੀ ਮੁਰਾਦ ਪੂਰੀ ਹੁੰਦੀ ਹੈ। ਜਿਸ ਤਰ੍ਹਾਂ ਦੀ ਕੋਈ ਮੁਰਾਦ ਉੱਥੇ ਲੈ ਕੇ ਆ ਰਿਹਾ, ਉਦਾਂ ਦਾ ਫਲ ਉੱਥੋਂ ਪਾ ਕੇ ਜਾ ਰਿਹਾ। ਤੇ ਪ੍ਰਭਾਤ ਫੇਰੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਬਾਬਾ ਬਾਲਕ ਨਾਥ ਜੀ ਦੇ ਇਸ ਸ਼ੁਭ ਪਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।
ਸਤਿਗੁਰੂ ਬਾਬਾ ਲਾਲ ਦਿਆਲ ਜੀ ਦਾ 669ਵਾਂ ਜਯੰਤੀ ਮਹਾਉਤਸਵ 11 ਫਰਵਰੀ ਨੂੰ ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਚੌਂਕ ਕਰਮੋ ਦਿਉੜੀ ਵਿਖੇ ਮਹੰਤ ਅਨੰਦ ਦਾਸ ਜੀ ਦੀ ਅਗਵਾਈ ਹੇਠ ਮਨਾਇਆ ਜਾਵੇਗਾ ਅਤੇ 9 ਫਰਵਰੀ ਨੂੰ ਸ਼ੋਭਾ ਯਾਤਰਾ ਕੱਢੀ ਜਾਵੇਗੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਮਹੰਤ ਅਨੰਦ ਦਾਸ ਜੀ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਇਹਨਾਂ ਸਮਾਗਮਾਂ ਵਿੱਚ ਹਾਜ਼ਰੀ ਭਰ ਕੇ ਸਤਿਗੁਰੂ ਬਾਬਾ ਲਾਲ ਦਿਆਲ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। 11 ਫਰਵਰੀ ਨੂੰ ਹੋਣ ਵਾਲੇ ਸਮਾਗਮ ਦਾ ਸਿੱਧਾ ਪ੍ਰਸਾਰਣ ਫਾਸਟਵੇ ਦੇ ਚੈਨਲ ਨੰਬਰ 998 ਉੱਪਰ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਦੇ ਨਾਲ ਸਾਬਕਾ ਕੌਂਸਲਰ ਦਵਿੰਦਰ ਪਹਿਲਵਾਨ, ਗਿੰਨੀ ਭਾਟੀਆ ਵੀ ਮੌਜੂਦ ਸਨ ਅਤੇ ਇਸ ਮੌਕੇ ਜ਼ਰੂਰਤਮੰਦ ਲੋਕਾਂ ਵਿੱਚ ਸੂਟ ਅਤੇ ਕੰਬਲ ਵੰਡੇ ਗਏ।
श्री बाबा लाल दयाल जी महाराज का जयंती महोत्सव गद्दी श्री बाबा लाल दयाल जी चौक कर्मा ड्योढ़ी अमृतसर में बड़ी धूमधाम से 11 फरवरी को मनाया जाएगा। उस संबंध में एक विशाल शोभा यात्रा 9 फरवरी को प्रातः 11 बजे गद्दी परिसर से निकाली जाएगी, जो कि गद्दी परिसर कर्मा ड्योढ़ी चौक से आरंभ होगी। कटरा जयमल सिंह, फरीद का चौक, सुभाष जूस बार के आगे से हाल गेट के अंदर बग्गियाला कटरा, रामबाग से होते हुए बग्गियाला कटरा, बिजली वाला चौक, टाउन हॉल चौक से फिर कटरा जयमल सिंह कर्मा ड्योढ़ी में समापन होगी। देवी देवताओं की झांकियाँ होंगी, बाबा लाल दयाल जी महाराज के जीवन पर आधारित झांकियाँ होंगी। 11 फरवरी को प्रातः 10 बजे बाबा लाल दयाल जी महाराज का पंचामृत स्नान होगा। अटूट भंडारा सारा दिन चलेगा।
ਮਾਤਾ ਮੰਦਿਰ ਲਾਲ ਦੇਵੀ ਮਾਡਲ ਟਾਊਨ ਤੋਂ ਪੂਜਯ ਮਾਤਾ ਲਾਲ ਦੇਵੀ ਜੀ ਦੇ 101ਵੇਂ ਜਨਮ ਉਤਸਵ ਦੇ ਸੰਬੰਧ ਵਿੱਚ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ ਅਤੇ ਸੰਗਤਾਂ ਵੱਲੋਂ ਪ੍ਰਭਾਤ ਫੇਰੀ ਦਾ ਨਿੱਘਾ ਸਵਾਗਤ ਕੀਤਾ ਜਾਂਦਾ ਹੈ।
ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਰਾਸ਼ਟਰੀ ਪ੍ਰਧਾਨ ਧਰਮਪਾਲ ਪ੍ਰਭਾਕਰ ਵੱਲੋਂ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਪਹੁੰਚ ਕੇ ਬਾਲ ਹਕੀਕਤ ਰਾਏ ਦੇ ਚਰਨਾਂ ਵਿੱਚ ਨਤਮਸਤਕ ਹੋਏ। ਇਸ ਮੌਕੇ ਉਹਨਾਂ ਦੁਰਗਿਆਣਾ ਮੰਦਿਰ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਦੀ ਇਮਾਨਦਾਰੀ ਅਤੇ ਸਾਦਗੀ ਵਾਲੇ ਜੀਵਨ ਨੂੰ ਵੇਖਦਿਆਂ ਕੇਂਦਰ ਸਰਕਾਰ ਤੋਂ ਮੰਗ ਕੀਤੀ ਕਿ ਉਹਨਾਂ ਨੂੰ ਰਾਸ਼ਟਰਪਤੀ ਅਵਾਰਡ ਨਾਲ ਸਨਮਾਨਿਤ ਕੀਤਾ ਜਾਵੇ। ਇਸ ਮੌਕੇ ਡਾਕਟਰ ਅਮਿਤ ਭਾਟੀਆ, ਸਾਕਸ਼ੀ ਸ਼ਰਮਾ ਅਤੇ ਲਵਿਸ਼ ਸ਼ਰਮਾ ਵੀ ਮੌਜੂਦ ਸਨ। ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪੂਜਯ ਮਾਤਾ ਲਾਲ ਦੇਵੀ ਜੀ ਦਾ 101ਵਾਂ ਜਨਮੋਤਸਵ 22 ਫਰਵਰੀ ਨੂੰ ਮੰਦਿਰ ਪਰਿਸਰ ਵਿਖੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਰੋਜ਼ਾਨਾ ਕਾਰਜਕ੍ਰਮ 7 ਵਜੇ ਤੋਂ 7:30 ਵਜੇ ਤੱਕ ਹੋ ਰਹੇ ਹਨ। ਇਸ ਮੌਕੇ ਪ੍ਰਧਾਨ ਵਿਕਰਮ ਸ਼ਰਮਾ ਦੀ ਪ੍ਰਧਾਨਗੀ ਹੇਠ ਪ੍ਰੋਗਰਾਮ ਆਯੋਜਿਤ ਕੀਤਾ ਗਿਆ। 22 ਫਰਵਰੀ ਨੂੰ ਫਾਸਟਵੇ ਦੇ ਚੈਨਲ ਨੰਬਰ 998 ਉੱਪਰ ਲਾਈਵ ਪ੍ਰਸਾਰਣ ਕੀਤਾ ਜਾਵੇਗਾ।
ਤੇ ਵਿਚਾਰੇ ਪਤੰਗੇ ਦੀਵਾਨੀ।
ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਝਬਾਲ ਰੋਡ ਵਿਖੇ ਦੀਪਕ ਸੂਰੀ ਦੀ ਅਗਵਾਈ ਹੇਠ ਲੰਗਰ ਲਗਾਇਆ ਗਿਆ। ਇਸ ਮੌਕੇ ਸਾਗਰ ਸਰਪਾਲ, ਰਮਨ ਕਪੂਰ, ਅਸ਼ਵਨੀ ਸ਼ਰਮਾ, ਲੱਕੀ ਸਮੇਤ ਕਈ ਲੋਕ ਮੌਜੂਦ ਸਨ।
ਤੇ ਸਾਡੇ ਪੂਰੇ ਪਰਿਵਾਰ ਤੇ ਮੇਰੇ ਸਾਰੇ ਜਿੰਨੇ ਵੀ ਇੱਥੇ ਸਮੂਹ ਸਾਧ ਸੰਗਤ ਖਲੋਤੀ ਹੈ, ਉਹਨਾਂ ਵੱਲੋਂ ਤੇ ਅਸੀਂ ਸਿਰਫ ਇੱਕ ਸੇਵਾ ਹੀ ਕਰ ਸਕਦੇ ਹਾਂ, ਜੋ ਕਿ ਇੱਕ ਸਾਡੀ ਇੱਕ ਤੁੱਛ ਭੇਟ ਹੈਗੀ ਹੈ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਲਕਸ਼ਮੀ ਨਾਰਾਇਣ ਮੰਦਿਰ ਵਿਖੇ ਟੇਕਿਆ ਮੱਥਾ। ਥਾਣਾ ਸਦਰ ਅੰਮ੍ਰਿਤਸਰ ਦੇ ਇਲਾਕੇ ਵਿੱਚ ਹੋਏ ਫਾਇਰਿੰਗ ਮਾਮਲੇ ਵਿੱਚ ਤਿੰਨ ਦੋਸ਼ੀ ਗ੍ਰਿਫਤਾਰ। ਪੰਜਾਬ ਬਚਾਓ ਯਾਤਰਾ ਪਹੁੰਚੀ ਜੰਡਿਆਲਾ ਗੁਰੂ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੀ ਅਗਵਾਈ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।